ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਜੀ? ਤੇ ਕਣਕ ਦੀਆਂ ਵਾਢੀਆਂ ਚੱਲ ਪਈਆਂ ਮਿੱਤਰੋ, ਕੰਪਾਈਨਾਂ ਲੱਗ ਗਈਆਂ ਹਨਾ। ਤੇ ਅੱਜ ਹੈਗੀ ਆ 14 ਤਰੀਕ, ਵਿਸਾਖੀ ਵਾਲਾ ਦਿਨ। ਸਾਰਿਆਂ ਨੂੰ ਪਹਿਲੀ ਗੱਲ ਤਾਂ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਠੀਕ ਠਾਕ ਹੋ? ਤੇ ਆਪਾਂ ਚੱਲੇ ਆ ਮਿੱਤਰੋ ਅੱਜ ਵਿਸਾਖੀ ਤੇ ਮੇਲੇ ਤੇ। ਤੇ 4 ਵੱਜ ਗਏ, ਠੀਕ ਆ, 5 ਵਜੇ ਦਾ ਟਾਈਮ ਆ। ਸ਼ਹਿਰੋਂ ਤੁਰਨਾਗਾ ਸਰਦੂਲਗੜ੍ਹੋਂ। ਹਾਂ, ਮੰਗ ਮੰਗ ਬੈਠੇ ਵੀ ਨਾ।
ਚੱਲਦੀ ਜਾਂਦੀ ਆ ਹੁਣ। ਬੱਸਾਂ ਭਰਨ ਆਏ ਜੇ ਦੂਜੇ ਰੋਡ ਹੋ ਗਏ।
ਹਾਂ,
ਉਹਨੂੰ ਸੱਦਰਾ ਆ ਗਏ ਬੰਦੇ ਸਾਰੇ।
ਜੇ 5 ਮਿੰਟ ਹੋਰ ਖੜ ਜੀ, ਉਹ ਆ ਜਾਣਗੇ ਸਾਰੇ ਦੀਪੇ ਦੂਪੇ ਵਰਗੇ।
ਉਹ ਦੀਪੇ ਨੂੰ ਪੁੱਛ ਲਾ ਯਾਰ, ਪੁੱਛ ਦੀਪੇ ਨੂੰ ਵੀ ਪੁੱਛ।
ਖੜ ਜਾਣਗੇ 5 ਮਿੰਟ।
ਆਪਦੀ ਬੱਸ ਆ ਕਦੋਂ ਮਰਜ਼ੀ ਤੁਰ ਪਈ ਆਪਾਂ।
ਬਸ ਫੇਰ ਕੀ ਚੱਕਰ ਆ, ਖੜ ਜੂ
ਆਪਦੀ ਬੱਸ ਆ ਜੀ।
ਲੈ ਵੀ ਮਿੱਤਰੋ, ਜੁੜੀ ਜਾਂਦੇ ਆ ਬੰਦੇ ਤੇ ਚੱਲੇ ਆ ਤਲਵੰਡੀ ਸਾਬੋ ਦਮਦਮਾ ਸਾਹਿਬ ਮੱਥਾ ਟੇਕਣ ਵਾਸਤੇ ਤੇ ਤਿਆਰ ਹੋਈ ਜਾਂਦੇ ਆ।
ਕੱਲ ਇੱਕ ਬੰਦਾ ਮੰਗੜਿਆ ਰੋੜੀ ਭੈਣ ਚੋਦ ਦੱਸ।
ਆਪਣੀ ਬੱਸ ਆ, ਕਹਿੰਦੇ ਕਦੋਂ ਮਰਜ਼ੀ ਤੋਰ ਲਗੇ, 6 ਵਜੇ ਪਏ ਆ।
ਚੱਲ ਲੈ ਕੇ ਨਹੀਂ ਬੱਸ
ਉਹ ਬੰਦੇ ਸਰਦੂਲੇ ਵਾਲੇ ਖੜੇ ਆ ਬਾਈ, ਦੱਸ ਤਾਂ ਇਹਦੇ ਮਾਸਟਰ ਹੀ ਫੁੱਲ ਕਰਾ ਦਾਂਗੇ।
ਹਾਂਜੀ
ਆ ਗਏ ਬੰਦੇ।
ਬਾਈ ਸਤਿ ਸ਼੍ਰੀ ਅਕਾਲ,
ਹਾਂਜੀ, ਸਤਿ ਸ਼੍ਰੀ ਅਕਾਲ।
ਕਿੱਧਰ ਚੱਲੇ ਬਾਈ ਤਿਆਰ ਤੂਰ ਹੋ ਕੇ?
Talwandi Sabo Damdama Sahib.
ਆਏ ਮੱਥਾ ਟੇਕਣ ਵਾਸਤੇ ਬਾਈ?
ਹਾਂਜੀ ਹਾਂਜੀ, ਵਿਸਾਖੀ ਦਾ ਤਿਉਹਾਰ।
ਠੀਕ ਆ ਬਾਈ। ਆ ਦੇਖੋ ਮਿੱਤਰੋ, ਅੰਬਰ ਛਕ ਲਿਆ ਜੁੜੀ ਨੇ, ਚੜਾਈਆਂ ਚ ਹੋ ਗਿਆ।
ਅੰਮ੍ਰਿਤਪਾਲ ਤੋਂ ਪ੍ਰਭਾਵਿਤ ਹੋ ਕੇ ਅੰਮ੍ਰਿਤਪਾਲ ਬੰਨੇ ਉਹ ਕੀਤਾ।
ਅੰਮ੍ਰਿਤਪਾਲ ਤੋਂ ਪ੍ਰਾਪਤ ਹੋ ਗਏ।
ਅੰਮ੍ਰਿਤਪਾਲ ਤੋਂ ਪ੍ਰਭਾਵਿਤ ਹੋ ਕੇ ਸਕਿਆ ਬਈ, ਹੋਰ ਵੀ ਸਿੰਘ ਛਕ ਰਿਹਾ ਕਿ ਅੰਮ੍ਰਿਤਪਾਲ ਤੋਂ ਪ੍ਰਭਾਵਿਤ ਹੋ ਕੇ।
ਠੀਕ, ਬਹੁਤ ਵਧੀਆ ਕੀਤਾ, ਚੱਲ ਅੰਬਰ ਛਕਿਆ, ਬਹੁਤ ਚੰਗਾ ਲੱਗਿਆ ਮੈਨੂੰ ਇਹ ਦੇਖ ਕੇ ਵੀ ਜੂੜੀ ਨੇ ਅੰਬਰ ਛਕ ਲਿਆ।
ਓਏ ਉਹ ਕਰ
ਹੋਰ
ਕੀ ਨਾਂ ਪੱਕਾ ਆਪਣਾ?
ਰਜਿੰਦਰ ਸਿੰਘ ਜੀ।
ਰਜਿੰਦਰ ਸਿੰਘ
ਰਜਿੰਦਰ ਸਿੰਘ ਜੀ ਉਰਫ ਜੂੜੀ।
ਆ ਜਾ ਮੈਂ ਕਿਹਾ।
ਉਰਫ ਜੂੜੀ।
ਯਸ ਭਾਈ, ਕਮਾਲ ਹੈ ਤੁਹਾਡੀ ਯਾਰ।
ਜੋਨੀ 10 ਰੁਪਏ ਦੇ ਅਗਲੇ ਨੂੰ ਅੱਜ 2000 ਬੱਟਿਆ, 10 ਰੁਪਏ ਦੇ ਯਾਰ, ਦੇ ਦੇ ਜੋਨੀ ਮੇਰੇ ਦੋ।
ਨਾ ਮੈਂ ਤੜਕੇ ਚਾਹ ਪਿਆ ਦੂੰ, ਮੈਂ ਤੈਨੂੰ ਕੱਲ ਕਹਿ ਦੀ ਤੜਕੇ ਚਾਹ ਪਿਆ ਦੂੰ।
ਨਾ ਨਾ ਹੁਣੀ ਦੇ, ਹੁਣੀ 10 ਰੁਪਏ ਦੇ।
ਉਹ ਭੈਣ ਤੇਰਾ ਮੇਰੀਆਂ ਬਾਹਾਂ ਟੁੱਟੀਆਂ ਹੋਈਆਂ ਹੈ, ਤੜਕੇ ਪਿਆ ਦੂੰ ਉੱਥੇ।
ਉਹ 10 ਰੁਪਏ ਦੇ ਦੇ ਬਾਣੀਆਂ, 10 ਰੁਪਏ ਦੇ, 10 ਰੁਪਏ ਦੇ ਫਿਰ ਲੁੱਟਦਾ ਉਹ। 10 ਰੁਪਏ
ਆ ਕੁੜੀਏ ਮੇਰੀ ਗੱਲ ਸੁਣ ਲੈ, ਮੇਰੇ ਕੋਲ ਚਾਹ ਪੀ ਲਈ।
ਤੂੰ 10 ਰੁਪਏ ਦੇ ਯਾਰ, ਫਿਰ ਲੁੱਟਦਾ ਬਾਣੀਆਂ ਕੱਢ ਨਹੀਂ ਦੇ ਕੱਢ ਕੇ ਜਵਾਕ ਨੂੰ 10 ਰੁਪਏ ਦੇ, ਫਿਰ ਲੁੱਟਦਾ ਯਾਰ ਇਹ ਜਵਾਕ ਦੇ 10 ਰੁਪਏ ਲੈ ਇਹਦੇ ਬੰਨੀ ਹੋਆ।
ਕੱਢ ਲਾ 10 ਰੁਪਏ ਦੇ ਦੇ। ਅਰੇ ਕੱਢ ਦੇ, ਕੱਢ ਦੇ ਕੋਈ।
ਹੋਰ ਬਸ ਬਸ।
ਲੈ ਵੀ 10 ਰੁਪਏ ਦਾ ਦਵਾ ਤੇ ਫੌਜੀ ਨੇ,
ਹੋ ਚੜ ਗਿਆ ਭੇੜ ਦਾ, ਉਧਰ ਦੇਖ ਲਓ।
ਉਹ ਪਹਿਲੀ ਚੜ ਗਿਆ।
ਜਦੋਂ ਲਾਟਰੀ ਨਿਕਲੀ ਫਿਰ
ਆ ਜਾ ਹੁਣ, ਐਡੀ ਦੱਸ ਇਹ ਐ ਨਹੀਂ ਭਜਦੀ ਇਹ।
ਤੇ ਚੰਗੀ ਗਰੜੀ ਮਿਲ ਗਈ ਉਹਦੇ ਮੈਨੂੰ ਦਿਖਾਈ ਤੂੰ ਖੜਾ ਕੇ ਮੈਂ ਖੜਾ ਕੇ ਦਿਖਾ ਕੇ ਜਾ।
ਆ ਜਾ ਆ ਜਾ।
ਪੁੱਛ ਲਾ ਨੂੰ ਕਿਹਾ ਸੀ ਮੇਲੇ ਤੇ ਹੱਕ ਮਾਰਿਆ ਸੀ, ਦਿਖਾ ਕੇ ਨਹੀਂ ਗਿਆ ਮੈਂ ਲੁੱਟਿਆ ਇਹ
ਹਾਂ, ਨਹੀਂ ਲੱਗ ਹੁੰਦਾ।
ਹਾਂ, ਇਹਦੇ ਬਾਲ ਰਵਾਨੇ ਕਰਾਉਂਦਾ ਸੀ, ਬਾਲ ਰਵਾਨੇ ਕਰਕੇ
ਹੈ ਉਹਦੇ
ਸਰਟੀਫਿਕੇਟ ਪਾਉਣੇ ਪੈਸੇ ਜੋੜੀ ਜਾਂਦਾ ਉਧਰ।
ਲਾਟਰੀਆਂ ਚ ਲਾ ਦੇ।
ਆ ਮੋਟਰਸਾਈਕਲ ਤੇਰਾ
ਮੈਂ ਇੱਟ ਜੀ ਕੀ ਹੈ ਪਾਵਰ ਬੈਂਕ।
ਨਹੀਂ ਪੁੱਛਦਾ ਹੁਣ।
ਕੋਈ ਕਿੱਧਰ ਫਿਰਦਾ, ਕੋਈ ਕਿੱਧਰ ਫਿਰਦਾ, ਕੋਈ ਕਿੱਧਰ ਬੈਠਾ, ਕੋਈ ਕਿੱਥੇ ਫਿਰਦਾ। ਤੇ ਬੱਸ ਦਾ ਟਾਈਮ 6 ਵਜੇ ਦਾ, 6:30 ਹੋ ਗਿਆ ਹਜੇ। ਉਹ ਕਹੀ ਜਾਂਦੇ ਆ ਚੱਲੀਏ, ਇਹ ਕਹਿੰਦੇ ਹਜੇ ਜਾਂਦੇ ਹੀ ਨਹੀਂ, 10 ਮਿੰਟ ਹੋਰ ਖੜੋ ਕਹਿੰਦੇ।
ਬਾਬੇ ਦੇ ਬਾਬੇ ਮਾਸਟਰ ਪੂਰੇ ਨਹੀਂ ਹੋਏ।
ਹਾਂ, ਉਹ ਕਹਿੰਦਾ 6 ਵਜੇ ਤੁਰੂ ਫੌਜੀ, ਕਹਿੰਦਾ ਜਦੋਂ ਮੈਂ ਕਿਹਾ ਉਦੋਂ ਤੁਰੂ ਬੱਸ, ਐਂ ਕਿਵੇਂ ਤੁਰ ਪੂ 6 ਵਜੇ? ਮੈਂ ਕਿਹਾ ਉਹ ਕਹਿੰਦੇ ਬੱਸ 6 ਵਜੇ ਤੁਰੂ, ਫੌਜੀ ਕਹਿੰਦਾ ਜਦੋਂ ਮੈਂ ਕਿਹਾ ਉਦੋਂ ਤੁਰੂ ਬੱਸ, ਐਂ ਕਿਵੇਂ ਤੁਰ ਪੂ?
ਦੋ ਤਿੰਨ ਇੱਧਰ ਟੱਪ ਗਏ। ਕਿੱਧਰ ਟੱਪ ਗਏ? ਕਿੱਧਰ ਟੱਪ ਗਏ ਉਹ? ਜੋਨੀ ਨੂੰ ਘਾਟਾ ਪਾਤਾ 10 ਰੁਪਈਆਂ ਦਾ ਫੌਜੀ ਨੇ ਇਕੱਠੇ ਹੀ। 10 ਰੁਪਈਆਂ ਦਾ ਇਕੱਠੇ ਹੀ ਘਾਟਾ ਪੈ ਗਿਆ ਜੋਨੀ ਨੂੰ ਅੱਜ। ਨਹੀਂ ਜੋਨੀ ਰੁਪਈਆ ਨਹੀਂ ਕੱਢਦਾ ਹੁੰਦਾ।
ਖਾਲਸਾ ਰਾਤ ਵੀ ਰਹਿ ਕੇ ਗਿਆ ਸੀਗਾ ਮੈਨੂੰ ਉੱਥੇ।
ਤਲਵੰਡੀ ਸਾਹਿਬ।
ਬਾਬਾ ਨੇ ਰੰਗ ਵਧੀਆ, ਉਹ ਸਮਾਗਮ ਵਧੀਆ ਸੀਗਾ ਯਾਰ, ਦੀਵਾਨ ਦਵੂਨ ਵਧੀਆ ਸੀਗੇ ਰਾਤ।
ਰਾਤ ਅੱਜ ਵੀ ਹੋਊਗਾ, ਅੱਜ ਹੋਊਗਾ ਨਾ?
ਮੈਂ ਕਹਣਾ ਨਜ਼ਾਰੀ ਆ ਗਿਆ। ਮੈਂ ਕਹਣਾ ਆਹ ਮੇਲਾ ਉਹ ਕਰਨ ਨਾਲੋਂ, ਦੇਖਣ ਨਾਲੋਂ ਵੀ ਉਹ ਜਿਹਾ ਸਮਾਗਮ ਦੇਖਿਆ ਅਗਲਾ, ਬਾਹਲੀ ਚੰਗੀ ਗੱਲ ਹੈ
ਨਹੀਂ ਅੱਜ
ਹਾਂ, ਸਮਾਗਮ ਦੇਖਿਆ ਵਧੀਆ।
ਹੈ ਰਾਤ ਜੀ ਲੱਗ ਗਿਆ।
ਨਹੀਂ, ਅੱਜ ਹੋਊਗਾ ਸਮਾਗਮ,
ਵਿਚਾਰ ਸੁਣੇ ਜਾਣ।
ਤੇ ਹੋਰ ਵਿਚਾਰ ਪੂਰਾ ਵਧੀਆ ਯਾਰ, ਨਿੱਕੇ ਨਿੱਕੇ ਬੱਚਿਆਂ ਨੇ, ਅਕੈਡਮੀ ਵਾਲੇ ਬੱਚੇ ਸੀਗੇ, ਉਹਨਾਂ ਨੇ ਆਪਦਾ
ਵਿਚਾਰ ਸੁਣਾਂਗੇ। ਲੈ ਕੇ ਚੱਲੇ ਆ, ਇਸ ਵੇਲੇ ਕੋਈ ਬੱਸ ਨਹੀਂ ਜਾਂਦੀ ਸੀ ਤੇ ਸਪੈਸ਼ਲ ਅਸੀਂ ਹੋਵਾਂਗੇ ਸਾਰੇ ਚ।
ਇਹ ਉਹ ਤਾਂ ਸੀ ਆਪਾਂ 12 ਨਹੀਂ ਸੀਗੇ। ਚੱਲ ਕੋਈ ਨਹੀਂ, ਆਏਗੀ ਗੱਲ ਆ ਯਾਰ, ਐਂ ਦੀ ਫੁੱਦੀ ਐ ਤਾਂ ਕਹਾਂ ਨਹੀਂ
ਚੜਨਾ ਓਏ।
ਖੜੂਗੀ ਹਜੇ, ਇਹ ਤਾਂ ਖੜੂਗੀ ਯਾਰ, ਉਹ ਖੜੂ ਬਾਬੇ, ਰੁਕ ਜਾ ਓਏ, ਉਹ ਖੜਾ ਲੈ, ਓਏ ਇੱਥੇ ਖੜਾ ਲੈ ਬਸ।
ਓਏ ਸਪੈਸ਼ਲ ਆਪਣੀ ਜਾਊਗੀ ਇਹ, ਤੀਜਾ ਬੰਦਾ ਬਾਹਰ ਕੱਢ ਦਿਓ। ਓਏ ਮੈਂ ਕੀ ਕਹਿਣਾ, ਆਪਣੇ ਬੰਦੇ ਹੋਣੇ ਚਾਹੀਦੇ, ਤੀਜਾ ਬੰਦਾ ਬਾਹਰ ਕੱਢ ਦਿਓ।
ਸਪੈਸ਼ਲ ਕਰਾ ਲਈਏ ਬਸ ਇਹ
ਨਾਲ ਕੋਈ ਨਾ ਮਜ਼ਾਕ ਕਰੀ ਜਾਂਦਾ ਇਸ ਨਾਲ ਯਾਰ।
ਸਪੈਸ਼ਲ ਕਰਾਈਏ ਬਸ ਇਹ।
ਚਲੋ ਚਲੋ, ਮੈਂ ਕਿਹਾ ਆਪਣੇ ਬੰਦੇ ਹੋਣੇ ਚਾਹੀਦੇ, ਮੈਂ ਤੀਜਾ ਬੰਦਾ ਬਾਹਰ ਕੱਢ ਦਿਓ। ਕਹਿੰਦਾ ਬਈ ਆਪਣਾ ਹੀ ਆ, ਮੈਂ ਵੀ ਤੁਹਾਡਾ ਹੀ ਆ। ਚਲੋ
ਆ ਜਾਓ ਸ਼ਰਮਾ ਜੀ, ਚਲੋ।
ਕਹਿੰਦੇ ਇਹ ਹਾਂ ਆ ਗਰਮੀ ਚ
ਕੋਈ ਚੱਕਰ ਨਹੀਂ ਫਿਰ। ਆਜੋ ਆਜੋ ਛੇਤੀ, ਸਾਰੇ ਮੁੰਡਿਆਂ ਨੂੰ ਲਿਆ।
ਤੁਰਦੇ ਆ, ਕਹਿੰਦੇ ਛੇਤੀ ਕਰੋ।
ਬਸ ਛੇਤੀ ਉਹਨਾਂ ਨੂੰ ਕਹਿ ਛੇਤੀ ਆ ਜਾਣ।
ਮੇਲਾ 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 ਮਿੱਤਰਾ।
ਮੇਲਾ ਮਿੱਤਰਾਂ ਦਾ, Talwandi Sabo ਦਾ ਮੇਲਾ ਮਿੱਤਰੋ। ਹਾਂ ਗਿੱਲਾ ਕਿਵੇਂ ਆ ਓਏ? ਵਧੀਆ।
ਰੋੜੀ ਜਾਊ ਵੈਸੇ ਆ ਜਾਊ ਰੋੜੀ।
ਆ ਦੇ
ਲੈ ਕੇ ਖਾ ਕੇ ਦਿਖਾ ਲੱਭੀ, ਕਹਿ ਲੈ ਖਾ ਕੇ ਦਿਖਾ, ਖਾ ਕੇ ਦਿਖਾ ਕਹਿੰਦਾ।
ਖਾ ਲਾ ਮਿਰਚ,
ਲੱਭੀ ਲੈ ਕੇ ਦਿਖਾਊਗਾ।
ਐ ਕਹਿੰਦਾ
ਜਿਆਦਾ ਖੜਾ ਬਈ।
ਫੇਰ ਮਿਰਚ ਖਾਏਗਾ
ਹਾਂ, ਫੇਰ ਖਾ ਲਾਂਗੇ।
ਬਾਬੇ ਗੰਨੇ ਵਾਲਾ ਜੂਸ ਦਾ ਗਲਾਸ ਕਰਵਾ ਲਿਆ ਯਾਰ,
ਕਿੰਨੇ ਖਾਏ ਯਾਰ, ਅੱਧਾ ਕਿਲੋ
ਹੈਂ?
ਇੱਕ ਗੰਨੇ ਵਾਲੇ ਜੂਸ ਦਾ ਗਲਾਸ ਕਰਵਾ ਲਿਆ, ਇਹਨੂੰ ਖਾਣ ਦੇਣਾ ਮੈਂ।
ਸਹੀ ਗੱਲ ਹੈ ਨਾ ਓਏ।
ਨਾ ਵੀ।
ਗਲਾਸ ਪਹਿਲੋ ਫੌਜੀ ਦਾ
ਇਧਰ ਹੋ ਜਾ, ਇਧਰ ਹੋ ਜਾ, ਇਧਰ ਇਧਰੋਂ ਇਧਰੋਂ ਇਧਰੋਂ, ਪਰੋਂ ਪਰੋਂ।
ਇਧਰੋਂ। ਲੈ ਮਿੱਤਰੋ ਟਾਈਮ ਬਹੁਤ ਹੋ ਗਿਆ, 6:30 ਹੋ ਗਏ, ਹਜੇ ਤੱਕ ਬੱਸ ਬੁੱਸ ਤਾਂ ਤੁਰੀ ਨਹੀਂ।
ਦੇਖਭਾਲ ਨਾ ਯਾਰ ਕਿਵੇਂ ਹੈਗਾ ਭੈਣ ਦਾ ਰੋੜਾ।
ਓ ਕੇਲੇ ਵਾਲੇ ਮੁਰਲੇ।
ਆ ਜਾ ਚੱਲੀਏ, ਹੈ ਹੀ ਨਹੀਂ ਇੱਧਰ।
ਹਟਾ ਕੀ ਆ ਯਾਰ, ਮਿੱਠੇ ਕਿਉਂ ਨਹੀਂ ਆਉਂਦੇ ਗੇ ਭੈਣ ਦੇ ਯਾਰ ਇਹ?
ਮੈਂ ਸਾਰੇ ਫਰੋਜ਼ ਤੇ
ਮਿੱਠੇ ਨਹੀਂ ਹੈ? ਤੂੰ ਅੱਧੀਆਂ ਰੇੜੀਆਂ ਸਰਦੂਲਗੜ੍ਹ ਦੀਆਂ ਖਾਲੀ ਕਰਤੀਆਂ, ਹਜੇ ਕਹਿੰਦਾ ਮਿੱਠੇ ਨਹੀਂ। ਜਿਹੜੀ ਵੀ ਰੇੜੀ ਤੇ ਜਾਂਦਾ ਦੇ ਦੇਣੇ ਦੀ ਲੈ ਤੇ।
ਓਏ ਫਿਰ ਮਾੜਾ ਜਿਹਾ ਭੁੱਖ ਲੱਗ ਰਹੀ ਸੀ ਓਏ। ਅਮਰੂਦ ਵਿੱਚ ਬਹੁਤ ਹੁੰਦੇ ਨੇ, ਸੁੰਡ ਸੰਡ ਹੁੰਦੇ ਹੈਗੇ, ਸੁੰਡ ਸੰਡ ਹੁੰਦੇ ਹੈਗੇ, ਸੁੰਡ ਸੰਡ ਹੁੰਦੇ ਹੈਗੇ।
ਭਲਾ 10 ਹੁਣ, ਭਲਾ 50 ਹੁਣ। ਅਮਰੂਦ ਤਾਂ ਮੈਂ ਉਹੀ ਨਹੀਂ ਖਾਂਦਾ। ਊਂ ਵੀ ਅਮਰੂਦ ਖਾਣਾ ਨਹੀਂ ਚਾਹੀਦਾ, ਪੱਥਰੀ ਪੁਥਰੀ ਦੀ ਕਹਿੰਦੇ ਸ਼ਿਕਾਇਤ ਅਮਰੂਦ ਨਾਲ ਹੀ ਜ਼ਿਆਦਾ ਪੈਂਦੀ ਹੈ।
ਕਿਉਂ ਬਾਈ?
ਤੇ ਜ਼ਿੰਦਗੀ ਦੇ ਵਿੱਚ ਆਪਾਂ ਅਮਰੂਦ ਖਾਧਾ ਹੀ ਨਹੀਂ ਅਜੇ। ਹਾਂ, ਕਿਵੇਂ ਆ ਓਏ?
ਰੇੜੀਆਂ ਵਾਲੇ ਵਿਚਾਰੇ ਕੋਈ ਨਹੀਂ ਜਵਾਬ ਦਿੰਦੇ ਹੈਗੇ ਆਪਾਂ ਨੂੰ।
ਹੋਰ ਸੱਟਾ? ਬੜੇ ਦਿਨਾਂ ਬਾਅਦ ਦੇਖਿਆ ਉਹ।
ਮੈਂ ਬਸ ਇਹ ਕਲਾ ਬੰਦਾ, ਮੇਰੇ ਤੇ ਤਾਂ ਭੈਣ ਚੋਦ ਯਕੀਨ ਹੀ ਨਹੀਂ ਕਰਦੇ ਬੰਦੇ।
ਓਏ, ਬੱਸ ਭਰੀ ਕਿਹੜੀ ਇਹਦੇ ਬੰਦੇ ਪਹੁੰਚੇ ਨਹੀਂ ਸਾਡੇ।
ਓਏ ਨਿਸ਼ਾਨ ਰਹਿ ਗਿਆ।
ਬਸ ਕਰੋ ਯੂਟਿਊਬ
ਸੀਟ ਰੱਖੀ ਚੰਗਾ ਆਪਣੀ।
ਭਾਈ ਬਣ ਕੇ ਭੱਜ ਗਏ ਯਾਰ, ਦੀਪੇ ਨੂੰ ਜਾਣਦੇ ਆ ਤੂੰ?
ਕੀ ਮੈਂ
ਹੈਲੋ, ਮੈਂ ਉਹ ਭੈਣ ਦਾ ਤੈਨੂੰ ਭੁੱਲ ਹੀ ਗਏ ਯਾਰ, ਗਾਲਾਂ ਵਾਲੀਆਂ ਗੱਲਾਂ ਚ ਲਾ ਲਿਆ।
ਹਜੇ ਬੰਦੇ ਆਏ ਨੇ।
ਆਇਆ ਤੂੰ ਜਲਦੀ ਆਇਆ, ਸਾਡੇ ਨੂੰ ਫੋਨ ਕਰ।
ਆ ਖੜੀ ਹੈ ਬੱਸ। ਇਹ ਬੰਦੇ ਪਹੁੰਚੇ ਨਹੀਂ ਆਪਣੇ, ਆਉਂਦੇ ਆ।
ਮਿੰਨੀ ਵਲੌਗ ਬਣਾਈ। ਓਏ ਉਧਰ ਹੀ ਪਾਲਾ ਫਿਰ ਬਸ ਘਰਾਂ ਵੱਲ।
ਕਿੱਧਰ ਕਰਾਂਗੇ ਨਹੀਂ।
ਹੋਰ ਕੀ ਆ ਫਿਰ, ਇੱਥੇ ਵੀ ਖੜੇ ਹੋ ਗਏ, ਉਧਰ ਦੀ ਕਿਹੜਾ ਕੱਢ ਲਿਆ।
ਲਿਓ ਬਾਈ ਟਿਕਟਾਂ ਲਿਓ ਇੱਧਰ ਵੀਰੋ।
ਆ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਸਾਡੇ ਘਰਾਂ ਕਣੀ ਲੈ ਚੱਲ ਬੱਸ, ਸਾਰੀ ਭਰ ਲਾਂਗੇ।
ਉਹ ਬੱਸ ਗਲੀ ਚ ਪਾਓ ਕੁਛ।
ਲਿਓ ਬਾਈ ਟਿਕਟਾਂ ਲਿਓ ਵੀਰੋ। ਓਏ
20 ਵੀ ਦੇ ਦੋ ਇਹਨੂੰ ਯਾਰ, 60 60 ਥੋੜੀ ਦੇਣੇ ਹੁਣ।
ਲੈ ਮਿੱਤਰੋ, ਬੱਸ ਖੜੀ ਹੈਗੀ ਹੁਣ ਨਾਲੀ ਤੇ, ਬੰਦੇ ਨਹੀਂ ਪਹੁੰਚੇ ਸਾਡੇ ਅਜੇ, ਅੱਧੇ ਬੰਦੇ ਰਹਿ ਗਏ।
ਫਿਰ ਬਾਹਰ ਚੱਲ ਨਾਲ ਹੀ ਦੌਰੇ ਆ, ਨਾਲ ਹੀ ਦੌਰੇ ਆ।
ਆਉਂਦਾ ਕੋਈ?
ਟਿਕਟ ਬਗੈਰ ਨਾ ਰਵੇ ਬਾਈ ਕੋਈ, ਟਿਕਟ ਬਗੈਰ ਨਾ ਰਵੇ ਬਾਈ। ਚੈੱਕ ਹੋਣਗੇ ਸਾਰਿਆਂ ਦੇ ਟਿਕਟਾਂ, ਮੈਂ ਕਰੂੰਗਾ ਚੈੱਕ।
ਮੈਂ ਕਰੂੰਗਾ।
ਮੈਂ ਕਰਨੀ ਆ ਚੈੱਕ ਬਈ ਟਿਕਟ ਅੱਜ।
ਤੂੰ ਸਾਰੇ ਰੁਪਈਏ ਖਾ ਜਾਏਂਗਾ।
ਆ ਖਾ ਗਏ ਬਸ, ਜਿਹੜੇ ਦੇਣੀ ਨਹੀਂ ਉਹ ਖਾ ਗਏ।
ਫੁੱਲ ਭਰੀ ਹੋਈ ਆ ਬੱਸ ਜੀ, ਚੜਾ ਕੇ ਲਿਆਂਦੇ ਆ ਬੰਦੇ। ਮਾਂਗਰਲੀ ਟਾਕੀ ਚੜਨੀ ਹੈ ਜਾਂ ਮੂਹਰਲੀ ਟਾਕੀ ਚੜਨੀ ਹੈ? ਉਹ ਆ ਗਏ।
ਉਹ ਫੌਜੀ ਟਿਕਟ ਕਟਾ ਦੇ ਆਪਣੀ। ਉਹ ਕਟਾ ਦੀ, ਚਲੋ ਜਦੋਂ ਗੱਡੀ ਤੋਂ। ਹੈਲੋ
ਹੈਲੋ,
ਹੈਲੋ,
ਗਾਣਾ ਯਾਰ, ਗਾਣਾ ਯਾਰ, ਹੁਣ 20 ਤਾਂ ਕਿਹੜਾ ਸੋਹਣੇ ਲੱਗਦੇ ਸੀ ਯਾਰ।
ਸੇਠ ਖੜਾ ਟਿਕਟ ਨੂੰ
ਆ 20 ਵੀ ਦੇ ਦਿਓ ਯਾਰ, ਦੇ ਦਿਓ।
ਨਾ ਦੇ ਕਦੇ।
ਆਹੇ ਨਹੀਂ ਉੱਤਰ, ਸਾਡੀਆਂ ਬੱਸਾਂ ਚੱਲਦੀਆਂ। ਐ ਆ ਫੌਜੀ ਵਾਲੇ ਤੋਂ ਹਾਂ ਪੈਂਦਾ ਨਾ ਗਾਹ ਇਧਰੋਂ ਦੇ ਤੇਰੇ ਦੀ ਲੈ ਤੇਰੇ ਦੀ, ਉੱਤੇ ਦੇ ਉੱਤੇ ਬੰਦੇ ਤੇ ਬੰਦਾ ਚੜਿਆ ਪਿਆ।
ਬੰਦੇ ਵਿੱਚ ਗਲਤ ਨਹੀਂ ਹੈਗੀ ਟਿਕਟਾਂ ਤੇ ਟਿਕਟ।
ਸਾਡੇ ਕੋਲ ਅਸੀਂ ਕਦੇ ਕਟਾਈ ਨਹੀਂ ਮਿੱਤਰਾ, ਇਹ ਆਪਣੇ ਭਰਾਵਾਂ ਦੀਆਂ ਬੱਸਾਂ ਆਪਾਂ ਕਿਵੇਂ ਟਕਟਾ ਲਈਏ।
13 ਜਮਾਨਾ ਜੁਰਮਾਨਾ ਲੱਗੂਗਾ, ਦੁੱਗਣਾ ਤਾਂ ਲਾਉਂਦੇ ਹੀ ਲਾਉਂਦੇ ਹੈਗੇ। ਜੁਰਮਾਨਾ 13 ਲੱਗੂਗਾ। ਬਾਕੀ ਅੱਧੀਆਂ ਟਿਕਟਾਂ ਮੈਂ ਕੱਟੂੰਗਾ ਇਧਰੋਂ, ਤੁਸੀਂ ਜਿੰਨੀਆਂ ਕਟਾਤੀਆਂ ਠੀਕ ਹੈਗੀਆਂ, ਬਾਕੀ ਟਿਕਟਾਂ ਮੈਂ ਕੱਟੂੰਗਾ।
Talwandi Sabo Vaisakhi ਦੇ ਮੇਲੇ ਤੇ। ਤੇ ਹਾਏ ਹਾਏ ਸੋਹਣਿਓ, ਹਾਏ ਸੋਹਣਿਓ, ਹਾਏ ਸੋਹਣਿਓ, ਸਾਰੇ ਚੱਲੇ ਹੋਏ ਜੀ। ਓਕੇ ਦੀ ਰਿਪੋਰਟ ਹੋਈ ਪਈ ਆ, ਬੱਸ ਭਰੀ ਪਈ ਆ।
ਐਡਾ ਕਰਦੇ ਹੋ
ਲੈ ਸੱਜਣ ਪਿਆਰਿਓ, 7:15 ਹੋ ਗਏ ਤੇ ਤਲਵੰਡੀ ਸਾਬੋ ਨੂੰ ਜਾਈ ਜਾਂਦੇ ਆ, ਕਿਉਂਕਿ ਲੇਟ ਹੋ ਗਈ ਸੀ ਪਹਿਲਾਂ ਹੀ। ਜਾ ਕੇ ਫਿਰ ਕਰਦੇ ਆ ਉੱਥੇ ਗੱਲਾਂ ਬਾਤਾਂ ਤੁਹਾਡੇ ਨਾਲ ਹਨਾ, ਤੇ ਦਿਖਾਉਂਦੇ ਆ ਤਲਵੰਡੀ ਸਾਬੋ ਦਾ ਮਾਹੌਲ ਕੀ ਚੱਕਰ ਹੈ। ਬਾਕੀ ਪਹੁੰਚੀਆਂ ਹੋਈਆਂ ਫੌਜਾਂ ਸਾਰੀਆਂ। ਹਨੇਰਾ ਹੋ ਰਿਹਾ ਇੱਥੇ, ਚਾਨਣ ਘੱਟ ਆ। ਮਿੱਤਰੋ ਪਹੁੰਚ ਚੁੱਕੇ ਆ ਤੇ ਇੱਥੇ ਮੀਂਹ ਪਈ ਜਾਂਦਾ ਗਾ। ਓਏ 8 8:30 ਹੋ ਗਏ ਹੋਣਗੇ ਨਾ। ਫੌਜਾਂ ਪਹੁੰਚ ਚੁੱਕੀਆਂ ਹੋਈਆਂ।
ਤੇ ਹੋਰ
ਓਏ ਓਏ ਛੱਡ ਤੂੰ ਫੌਜੀ ਵਾਲਾ। ਲੈ ਵੀ ਮਿੱਤਰੋ, ਸੰਗਤਾਂ ਤੁਰੀਆਂ ਹੋਈਆਂ ਗੀਆਂ ਤੇ ਇਧਰੋਂ ਸੇਵਾਦਾਰ ਆਪਣਾ ਹਨਾ, ਤੇ ਝੋਲੇ ਝੂਲੇ ਵੀ ਇਹਦੇ ਕੋਲੇ ਆ।
ਬਲੌਗ ਪਾ ਦੀ ਆਪਣਾ।
ਬਾਕੀ ਸੰਗਤਾਂ ਤੁਰੀਆਂ ਜਾਂਦੀਆਂ। ਅੱਜ ਨਾ ਵਿਸਾਖੀ ਦੇਖਣ ਆਏ ਸੀਗੇ, 13 ਤਰੀਕ ਆ, ਤੇ ਮੀਂਹ ਆ ਗਿਆ, ਕੰਮ ਖਰਾਬ ਕਰਤਾ ਯਾਰ। ਹੁਣ ਪਤਾ ਨਹੀਂ ਦੇਖੀ ਜਾਊ ਕਿ ਨਹੀਂ, ਕਿ ਨਹੀਂ।
ਸਹੀ ਗੱਲ ਆ ਬਈ।
ਤੇ ਹੁਣ ਦੇਖਦੇ ਆ ਚੱਲ ਕੀ ਬਣਦਾ।
ਫੋਨ ਵੀ ਹੈਂਗ ਹੋਣ ਲੱਗ ਗਏ ਬਈ।
ਤੇ ਫੋਨ ਵੀ ਹੈਂਗ ਹੋਣ ਲੱਗ ਗਏ ਤੇ ਮੀਂਹ ਯਾਰ ਗਲਤ ਆ, ਮੀਂਹ ਆਈ ਜਾਂਦਾ, ਵਿਸਾਖੀ ਸਾਰੀ ਖਰਾਬ ਹੋ ਜੂ।
ਮੀਂਹ ਇੰਨਾ ਤੇ ਤੇਜ਼ ਚੱਲੀ ਜਾਂਦਾ, ਫੋਨ ਵੀ ਹੈਂਗ ਹੋਣ ਲੱਗ
ਚੰਡੋਲਾਂ ਚੜੂਲਾਂ ਤੇ ਚੜਨ ਦਾ ਬੜਾ ਚਾਅ ਸੀ ਸਾਨੂੰ ਅੱਜ, ਕਿਉਂਕਿ ਸੰਗਤਾਂ ਬਹੁਤ ਦੂਰੋਂ ਦੂਰੋਂ ਪਹੁੰਚੀਆਂ ਅੱਜ ਆ ਬੰਦੇ, ਪਰ ਇਹ ਭਰਾ ਇਕੱਠੇ ਹੋਏ ਸੀਗੇ। ਤੇ ਉਦੋਂ ਬਾਅਦ ਆ ਭਰਾ ਨੇ ਵੀ ਜਾਣਾ 10 ਦਿਨਾਂ ਬਾਅਦ। 40 ਦਿਨਾਂ ਦੀ ਛੁੱਟੀ ਸੀ ਨਾ, 60 ਦਿਨਾਂ ਦੀ, 56 ਦਿਨਾਂ ਦੀ ਛੁੱਟੀ ਤੇ ਆਇਆ ਸੀ। ਵਿਆਹ ਵੂ ਦੇਖਣ ਆਇਆ ਸੀਗਾ ਪੀਤੀ ਦਾ, ਚੱਲ ਦੇਖ ਲਿਆ। ਬਾਕੀ ਆਜੋ ਚੱਲਦੇ ਆਂ।
ਕੀ ਹੋ ਗਿਆ? ਉਹ ਜਦੋਂ ਆਉਂਦੀ ਆ ਉਹਨਾਂ ਤੋਂ ਤੁਰ ਪੈਨੇ ਓਏ। ਚੱਲ।
ਓਏ ਆ ਕੀ ਕਰਦਾ? ਗੱਲ ਐ ਨੇ, ਮੀਂਹ ਤਾਂ ਹਟ ਜੂਗਾ, ਆਪਾਂ ਬਣਦੇ ਆ, ਪਰ ਆਪਾਂ ਕਿਤੇ 10 ਮਿੰਟਾਂ ਪਹੁੰਚੇ, ਕਿਤੇ 2 ਘੰਟੇ ਲਾ ਦਾਂਗੇ।
ਓਏ ਫੌਜੀ ਨੇ ਕਰਾ ਦੇਣਾ ਟਰੱਕ। ਐ ਆ ਬਈ, ਐ ਆ ਭੱਜੀ ਜਾਂਦੇ। ਫੌਜੀ ਨੇ ਮਾਰਾ ਫੋਨ, ਟਰੱਕ ਕਰਾਤਾ। ਗੱਲ ਆ ਕੋਈ ਇਹ? ਓਏ ਹੱਥ ਰੱਖਿਓ ਬਈ ਓਏ।
ਬ੍ਰੇਕ ਹੌਲੀ ਮਾਰ ਹੁਣ।
ਕਿਵੇਂ?
ਬ੍ਰੇਕ ਹੌਲੀ ਮਾਰ।
ਆ ਆ ਆ ਆਏ ਹਾਏ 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 ਆਏ ਹਾਏ ਹਾਏ, ਤਿੰਨ ਚਾਰ। ਲੈ ਵੀ ਮਿੱਤਰੋ, ਟਰੱਕ ਮਿਲ ਗਿਆ ਆਪਾਂ ਨੂੰ ਤੇ ਚੱਲੇ ਆ ਹੁਣ ਗੁਰੂ ਘਰ। ਮੀਂਹ ਬਹੁਤ ਪਈ ਜਾਂਦਾ ਯਾਰ, ਕੀ ਕਰੀਏ? ਉਹ ਟਿਕ ਜੋ ਨਾ ਓਏ,
ਓਏ ਇੱਥੇ ਤੁਰ ਕੇ ਵਗ ਜਾਂਗੇ।
ਜਾਮ ਬਹੁਤ ਤਕੜਾ ਲੱਗਿਆ ਹੋਇਆ।
ਥੋੜੀ ਦੂਰੀ ਆ, ਉੱਤਰ ਜਾਓ। ਆਇਓ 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 ਆਇਓ।
ਨਾ ਨਾ ਕਣਾ ਸਮਝਾ ਕਰ, ਭੱਜਣਾ ਮਣ ਜੂਗਾ।
ਓਏ ਇਹ ਬੰਦੇ ਕਹਿੰਦੇ ਅਸੀਂ ਨਹੀਂ ਜਾਣਾ, ਬਾਕੀ ਉੱਤਰ ਗਏ ਬਾਈ।
ਬਾਕੀ ਉੱਤਰ ਗਏ ਬਈ। ਤੇ ਕੁੜਤੇ ਤੇ ਬਈ ਬਾਹਲਾ ਦੀਂਦਾ ਪਾਣੀ ਇਹਦੇ ਦੂਜਾ ਹੈਗਾ ਨਾ ਇਹ। ਇਧਰ ਫੌਜੀ ਸਾਹਿਬ ਤਾਂ ਪਛਾਣ ਹੀ ਨਹੀਂ ਆਉਂਦੀ, ਫੌਜੀ ਸਾਹਿਬ ਖੜੇ ਇੱਥੇ। ਪਾਣੀ ਪਾਣੀ ਹੋ ਗਿਆ ਮਿੱਤਰੋ ਟਰੱਕ ਵਾਲੇ ਦਾ। ਸਿੱਧਾ ਜਾਣਾ ਬਸ ਸਿੱਧਾ। ਬੋਲੇ ਸੋ ਨਿਹਾਲ। ਲੈ ਵੀ ਮਿੱਤਰੋ, ਸਤਨਾਮ ਸ੍ਰੀ ਵਾਹਿਗੁਰੂ ਜੀ। ਤੇ ਤਲਵੰਡੀ ਸਾਬੋ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚ ਚੁੱਕੇ ਆ ਜੀ। ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ ਹਨ, ਜਿਹੜੇ ਵੀਡੀਓ ਦੇਖਦੇ ਆ ਉਹਨਾਂ ਤੇ ਵੀ ਤੇ ਸਾਡੇ ਤੇ ਵੀ ਹਨਾ, ਸਾਡੇ ਪਰਿਵਾਰਾਂ ਤੇ, ਯਾਰਾਂ ਬੇਲੀਆਂ ਦੇ ਪਰਿਵਾਰਾਂ ਤੇ, ਸਭ ਤੇ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ।
ਬਾਈ ਜੀ, ਆਪਣੇ ਮੋਬਾਈਲ ਦਾ
ਤੇ ਮੀਂਹ ਪਈ ਜਾਂਦਾ ਮਿੱਤਰੋ,
ਪਰਸ ਦਾ ਪੂਰਾ ਪੂਰਾ ਧਿਆਨ ਰੱਖੋ।
ਵੈਸੇ ਗਿੱਲੇ ਗਿੱਲੇ ਜੇ ਹੋ ਗਏ। ਹੁਣੀ ਪਹੁੰਚੇ ਆ ਹਜੇ, ਬਾਕੀ ਦੇਖਦੇ ਹਾਂ ਲੰਗਰ ਲੰਗਰ ਛਕਦੇ ਆ, ਫਿਰ ਮੱਥਾ ਟੇਕ ਕੇ ਆਵਾਂਗੇ, ਦੇਖਦੇ ਆ।
ਬਾਬਾ ਜੀ ਗੈਸ ਐਸੇ ਨਿਕਲ ਜਾਂਦੀ ਜੈਸੇ ਦਿੱਲੀ ਸੇ ਮੈਟਰੋ ਨਿਕਲ ਜਾਂਦੀ ਹੈ।
ਮਿੱਤਰੋ ਤਲਵੰਡੀ ਸਾਬੋ ਦੇ ਆ, ਇਹਨਾਂ ਨੇ ਆ ਡੱਬੇ ਮੰਗਾਤੇ ਨਾਲ ਵਾਲਿਆਂ ਨੇ। ਆ ਡੱਬਾ ਖਾ ਕੇ ਬਾਬੇ ਦਾ ਇੱਕ ਸਾਰਾ।
ਚੂਰਨ ਨੂੰ ਫੁੱਕਾ ਫੁੱਕਾ ਕਰਦਾ। ਆਜੋ ਮੇਰੇ ਵੀਰ, ਬਿਨਾ ਦੁੱਧ ਤੋਂ ਨਹੀਂ ਬਣਦੀ ਖੀਰ। ਜਿਹੜਾ ਦੁੱਧ 'ਚ ਮਧਾਣੀ ਪਾਏਗਾ ਬਾਈ ਜੀ, ਮੱਖਣ ਹੀ ਉਹੀ ਖਾਏਗਾ। ਜਿਹੜਾ ਚੜ੍ਹਦੀ ਕਲਾ ਚੂਰਨ ਦੇ 20, 30, 50 ਰੁਪਏ।
ਲੈ ਵੀ ਮਿੱਤਰੋ, ਕਰਾਉਣਾ ਚੈੱਕ ਆ ਚੱਲੇ ਆ।
ਬਿਨਾ ਮਾਇਆ ਤੋਂ ਕਹਿੰਦੇ। ਇਹ ਮੌਤ ਵਾਲਾ ਖੂਹ ਆ। ਚੱਲੂ ਕਦੋਂ ਕਹੇ? ਹਾਂਜੀ।
ਮੈਂ ਕਵਾਲੀ ਨੂੰ ਆਖੜੇ ਦਾ ਲਾਣਾ ਬੱਚਾ ਹੈ। ਫੌਜੀ ਬੱਚਾ, ਮੈਂ ਪੰਜ ਸੱਤ ਮੁੰਡੇ ਮੈਂ ਟਪਾ ਕੇ ਜਾਓ ਜਾਓ।
ਲੈ ਵੀ ਮਿੱਤਰੋ, ਇੱਥੇ ਦੇਖਦੇ ਹੁਣ ਕਿੰਨੇ ਵਜੇ ਸਟਾਰਟ ਹੋਊਗਾ। ਤੇ ਚੀਕਾਂ ਹੀ ਮਾਰੀ ਜਾਂਦੇ, ਚਲਾਉਂਦੇ ਤਾਂ ਹੈ ਨਹੀਂ। ਆ ਬਾਬੇ ਬਾਕੀ ਤੇਰੀ ਉਹ ਭੈਣ। ਕੋਠੀ ਭੈਣ। ਬਾਹਲਾ ਤਗੜਾ ਕੰਮ ਆ ਬਾਬੇ ਓਏ। ਓ ਤੇਰੀ।
ਆ ਤੇਰਾ ਸਾਰੇ ਤੇ ਹੱਥ ਲਾਦਾ ਸਟਾਰਟ ਬੱਸ ਵਾਲੇ ਦਾ।
ਬਾਹਲਾ ਓਏ। ਆਹ ਆਹ ਬਾਹਲਾ ਹੈਗਾ ਬਾਹਲਾ ਉਧਰ ਉਹ ਕਹਿੰਦਾ ਸਿਰਾ ਹੀ ਆ ਓਏ। ਵਾਕਈ ਬਾਬੇ ਯਾਰ, ਬਹੁਤ ਔਖਾ ਆ। ਸਿਰਾ ਲਾਤਾ ਬਈ। ਉਹ ਗਲ ਕੱਢ ਕੱਢ ਦੇਖੀ ਜਾਂਦਾ। ਆ ਦੇਖੀ ਮਿੱਤਰੋ, ਇੱਥੇ ਆ ਰਹੀ ਹੈ ਗੱਡੀ। ਜਮਾ ਕੋਲੋਂ ਗੱਡੀ ਮੁੜ ਕੇ ਆ।
ਇਹ ਸਿਗਨੇਚਰ ਇਹਨਾਂ ਦਾ ਬੰਦਾ ਬੰਦਾ ਖਾਧਾ ਲੱਗਦਾ। ਵਾਕਈ ਸਿਰਾ ਬਾਈ ਹਨਾ ਹੈਂ? ਹਾਂ, ਪੂਰੀ ਗੱਲ ਵਾ। ਪੈਸੇ ਵੀ ਫੜ ਕੇ ਲੈ ਕੇ ਆਉਂਦੇ ਆ। ਵਾਕਈ ਵਾ, ਸਿਰਾ ਕੰਮ ਬਹੁਤ ਸਿਰਾ ਕੰਮ। ਹੱਥ ਜੋੜਦੇ ਉਹਨੂੰ। ਸਿਰਾ ਡਾਰਲਿੰਗ ਸਿਰਾ। ਬਾਹਲਾ ਘੈਂਟ ਕੰਮ ਸੀ। ਬਾਕੀ ਹੈ
ਇੱਕ ਸਿਗਨੇਚਰ ਖਾਣਾ ਸੀ ਆਪਣੇ ਜਾ ਕੇ।
ਉਹ ਬਾਕੀ ਬਾਹਲਾ ਘੈਂਟ ਸੀ ਕੰਮ ਯਾਰ। ਹਾਂ, ਬਾਹਲਾ ਘੈਂਟ ਸੀ। ਹਾਂ ਆ ਚਲੋ, ਉਹੀ ਤਾਂ ਗੱਲ ਆ ਬਈ, ਇਹਦਾ ਸਿਰਾ ਲਾ ਤਾਂ ਆਪਾਂ ਨੂੰ ਚੱਕਰ ਆਉਣ ਲੱਗੇ ਖੜਿਆਂ ਨੂੰ। ਬੋਲੇ ਸੋ ਨਿਹਾਲ। ਉਧਰੋਂ ਆਏ ਇੱਧਰ ਨੂੰ ਆ ਗਿਆ ਨਾ, ਅੱਡੇ ਕੰਨੀ ਜਾ ਕੇ ਆਉਂਦੇ ਆ ਕਹਿੰਦੇ। ਤੇ ਉਹ ਕੱਪੜਿਆਂ ਦਾ ਬੁਰਾ ਹਾਲ ਹੀ ਗਿਆ ਹਨਾ। ਠੀਕ ਆ, ਬੁਰਾ ਹਾਲ ਹੋ ਗਿਆ। ਬਾਕੀ ਫੌਜਾਂ ਤੁਰੀਆਂ ਹੋਈਆਂ ਗੀਆਂ ਅੱਡੇ ਕੰਨੀ ਹਨਾ। ਅੱਡੇ ਕੰਨੀ ਦੇਖਦੇ ਆ ਵੀ ਕੀ ਮਾਹੌਲ ਹੈ, ਕੀ ਜਹੌਲ ਹੈ ਹਨਾ, ਕੀ ਬਣਦਾ। ਤੇ ਬਾਕੀ ਠੀਕ ਆ, ਓਕੇ ਦੀ ਰਿਪੋਰਟ ਆ, ਚੱਲੀ ਜਾਂਦਾ ਕੰਮ। ਅੱਧੇ ਮੁੰਡੇ ਪਿੱਛੇ ਆਉਂਦੇ, ਅੱਧੇ ਮੁੰਡੇ ਮੂਹਰੇ ਆਉਂਦੇ, ਅੱਧੇ ਨਾਲ ਆਉਂਦੇ। ਸਾਨੂੰ ਤਾਂ ਇੰਨਾ ਪਤਾ ਨਹੀਂ ਯਾਰ।
ਬਲੌਗ ਬਣਾਈ ਜਾਂਦਾ ਬਾਈ ਤੂੰ?
ਹਾਂ ਫੇਰ ਬਈ
ਓਏ ਤੇਰਾ ਪਰਨਾ ਪਿਆ ਮੇਰੇ ਕੋਲੇ ਓਏ।
ਕੈਨੇਡਾ ਅਮਰੀਕਾ, ਕੈਨੇਡਾ ਅਮਰੀਕਾ ਆ ਜਾਓ। ਆ ਚੱਕ ਚੱਕ ਚੱਕ, ਕੈਨੇਡਾ ਅਮਰੀਕਾ।
ਇਹ ਸਿਗਨੇਚਰਾਂ ਦਾ ਰਿਜ਼ਲਟ ਹੈਗਾ।
ਉਹ ਕੈਨੇਡਾ ਅਮਰੀਕਾ, ਕੈਨੇਡਾ ਚੱਕ ਦੇ ਚੱਕ ਦੇ ਚੱਕ ਦੇ ਬੂਟੀ ਬੂਟੀ
ਨਾ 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 ਨਾ।
ਲੱਭੀ ਕੈਨੇਡਾ ਅਮਰੀਕਾ। ਅੱਜ ਤਾਂ ਇੱਥੇ ਹੀ ਠੀਕ ਹੈ।
ਇਹ ਭੈਣ ਨੇ ਇੱਥੇ ਚੱਕਰ ਚੜ ਗਈ ਹੋਊਗਾ ਖੜਾ ਹੋ ਕੇ।
10 ਰੁਪਏ ਗਲਾਸ, 10 ਰੁਪਏ ਗਲਾਸ।
20 ਰੁਪਏ ਗਲਾਸ, 20 ਰੁਪਏ ਗਲਾਸ, 20 ਰੁਪਏ ਗਲਾਸ, 20 ਰੁਪਏ ਗਲਾਸ, 20 ਰੁਪਏ ਗਲਾਸ। ਚਲੋ ਫਿਰ ਅੱਗੇ ਚੱਲੀਏ, ਨਹੀਂ ਪੀਣਾ ਤੇ ਕਿਸੇ ਨੇ। ਸਾਡੀਆਂ ਫੌਜਾਂ ਵੈਸ਼ਨੂੰ ਆਈ ਸਾਰੀਆਂ। ਲੈ ਵੀ ਮਿੱਤਰੋ, ਊਂ ਤਾਂ ਜਾਂਦੇ ਦੇਖੇ ਜਿਹਨੂੰ ਉੱਪਰ ਦੀ ਜਾਣਾ ਬੱਸ ਸਟੈਂਡ ਦੇ ਵਿੱਚ ਬਾਹਲਾ ਕੁਛ ਕਰਨਾ ਪੈਂਦਾ। ਮਾਰ ਯਾਰ ਬੜਾਕਾ ਵੱਧ ਰਿਹਾ ਇਸਕਾ ਬੜਾਕਾ। ਅੱਧੀਆਂ ਫੌਜਾਂ ਇੱਧਰ ਰਹਿ ਗਈਆਂ, ਅੱਧੀਆਂ ਉੱਧਰ ਰਹਿ ਗਈਆਂ। ਚਲੋ ਆ ਰਹੇ ਨੇ ਉਹ। ਹੈ ਇਹਨੂੰ ਕੀ ਹੈ ਇੱਧਰ? ਨਹੀਂ, ਇੱਥੇ ਤਾਂ ਕੁਝ ਹੈ ਹੀ ਨਹੀਂ ਬਈ। ਹਾਂ, ਇੱਧਰ ਤਾਂ ਕੁਝ ਹੈ ਹੀ ਨਹੀਂ ਬਈ। ਅੰਦਰ ਕੀ ਆ? ਅੰਦਰ ਤਾਂ ਕੱਲੀਆਂ ਅੰਦਰ ਬਹਿ ਕੇ ਗਏ ਵਾ ਕੱਲੇ। ਲੈ ਲਓ ਫੌਜੀ, ਕੀ ਲੈਣਾ ਫਿਰ?
ਤੇ ਬੂਟ ਲਾਏ ਉਧਰ ਜਾਈਏ ਨੇ।
ਲੈ ਵੀ ਮਿੱਤਰੋ, ਕਰੋ ਸਰੋਵਰ ਸਾਹਿਬ ਦੇ ਦਰਸ਼ਨ ਤੇ ਮੱਥਾ ਆਪਾਂ ਟੇਕ ਲਿਆ ਹਨਾ, ਤੇ ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ।
ਅੱਛਾ, ਬੂਟ ਪਾ ਲਏ ਤੁਸੀਂ? ਅੱਛਾ, ਮੱਥਾ ਟੇਕ ਲਿਆ ਤੁਸੀਂ।
ਲੈ ਵੀ ਮਿੱਤਰੋ, 1 ਵੱਜ ਗਿਆ ਹਨਾ, ਤੇ ਬੱਸ ਖਲਾਈ ਆ ਕੋਈ ਹੁਣ ਦੇਖ, ਇੱਕ ਖੋਲੀ ਆ ਬੱਸ। ਸੌਣਾ ਗਾ, ਪੈਨੇ ਆ 10 ਮਿੰਟ, ਨੀਂਦ ਆਉਂਦੀ ਆ ਤਾਂ। ਤੇ ਮੁੰਡਿਆਂ ਦਾ ਹੈ ਇਹ ਤੇ ਪੈ ਜੀ ਆਈ ਖੜਕਾ ਨਾ ਕਰੇ ਫਿਰ, ਖੜਕਾ ਨਹੀਂ ਕਰਦੇ ਬਈ। ਹੁਣ ਤਾਂ ਪੈ ਗਏ। ਲੈ ਮਿੱਤਰੋ, 6 ਵਜੇ ਗਏ, ਠਾ ਲਏ ਜਿੰਨਾਂ ਨੂੰ ਹੌਲੀ ਹੌਲੀ ਸਾਰਿਆਂ ਨੂੰ।
ਉਧਰੋਂ ਨਾ ਆਇਆ ਕਰਨ ਭਾਈ, ਮਸ਼ੀਨਾਂ ਕਿਵੇਂ ਕੁਛ ਹੈਗੀਆਂ, ਕਿਵੇਂ ਕੁਛ ਇਹਦਾ ਉਹ ਹੈਗਾ ਫਲਾਨਾ ਢਿਮਕਾ ਹੈ।
ਆਏਂ ਕਰੀਆਂ ਝੋਲਾ ਤੱਕ
ਮੈਂ ਕਿਹਾ ਬੁਲਟ ਵੀ ਵਿਕਾਊ ਹੈਗਾ, ਮੈਂ ਤਾਂ ਇਹ ਵੀ ਕਹਦਾ, ਮੈਂ ਕਿਹਾ ਖੜਾ ਭਾਈ ਆਪਣਾ।
ਆ, ਝੋਲਾ ਤਾਂ ਕਵਾਲੀ ਨੂੰ ਐਂ ਫੜਾ ਦੀ।
ਓਏ ਝੋਲਾ ਨਹੀਂ ਅਜੇ ਹੁਣ ਚੱਕ ਲੈ, ਝੋਲੇ ਨੂੰ ਤਾਂ ਟਪਾ ਦੇ ਕੰਧ। ਹੈਗਾ। ਕੋਈ ਗੱਲ ਨਹੀਂ, ਫੌਜੀਆ ਤੂੰ ਵੀ ਹੱਥ ਨਾ ਜਿੱਦੇ ਪਾੜ ਕੇ ਖੜਾ ਛੱਡੇਗਾ ਇਹਦਾ।
ਲੈ ਵੀ ਸਤਕਾਰ ਨਾਲ ਨਾ, ਸਤਕਾਰ ਨਾਲ ਸਾਡੇ ਡੌਂਕਰ ਦੇ ਪਾਇਆ ਜਾਂਦਾ ਕੱਖ।
ਚੱਲ ਆ ਜਾ ਹੁਣ ਜਾ ਕੇ।
ਬੜਾ ਜਿਹਾ
ਪੁੱਠਾ ਪਾ ਯਾਰ ਬੈਗਾ ਪਰਸਨੈਲਿਟੀ ਦੀ ਬਣਦੀ ਉਹਦੇ ਨਾਲ। ਓਏ ਕੋਈ ਗੱਲ ਨਹੀਂ, ਗੱਲ ਤਾਂ ਹੁਣ
ਆਇਓ ਚਲੀਏ।
ਆਇਓ। ਲੱਭੀ ਕਿੱਥੇ? ਲੱਭੀ, ਲੱਭੀ ਕਿੱਥੇ? ਹੈਗੇ ਬਾਥਰੂਮ। ਲੱਭੀ ਕਿੱਧਰ ਗਿਆ?
ਉਹ ਲੱਭੀ ਕਿੱਥੇ ਯਾਰ? ਕਿਆ ਤੂੰ ਪਿਆ ਓਏ, ਇੱਧਰ ਗਿਆ ਪਿਸ਼ਾਬ ਕਰਨ।
ਹੈ?
ਮੈਂ ਤਾਂ ਜਵਾਕ ਦਾ ਕੰਬਲ ਖੋਹ ਲਿਆ। 7 ਵਜੇ ਪਏ ਆ। ਉਹ ਬੋਲ ਲੱਭੀ ਕੁਛ, ਸਪੀਕਰ ਲੈ ਲੈ ਬਾਬਾ ਇਹਦਾ।
ਚਾਹ ਭਾਈ, ਚਾਹ। ਓਏ ਵਿੱਕੀ, ਉਹਨੂੰ ਬੋਲ ਮਾਰ ਕੇ ਉੱਠ ਖੜੋ, ਬਹੁਤ ਪੀ ਲਈ ਚਾਹ।
ਲੱਭੀ।
ਵਿੱਕੀ ਬਾਬਾ।
ਨਹੀਂ ਮਿੱਤਰੋ, ਸਵੇਰੇ ਸਵੇਰੇ ਮੱਲਾਂ ਮਾਰ ਲਈਆਂ ਬ੍ਰੈਡਾਂ ਦੀਆਂ। ਸਤਿ ਸ਼੍ਰੀ ਅਕਾਲ। ਤੇ ਫੌਜਾਂ ਖੜੀਆਂ ਹੋਈਆਂ, ਚੱਲਦੇ ਆ ਪਿੰਡ ਨੂੰ। ਤੇ ਰਾਤ ਮੀਂਹ ਪਈ ਗਿਆ ਯਾਰ, ਮੇਲਾ ਅੱਧ ਵਿਚਾਲੇ ਜੇ ਦੇਖੀਏ। ਤੇ ਓਕੇ ਦੀ ਰਿਪੋਰਟ ਹੋਈ ਪਈ ਆ, ਬਾਕੀ ਚੱਲਦੇ ਆ ਫਿਰ, ਬੱਸ ਆਉਂਦੀ ਆ।
ਓਏ ਓਏ ਓਏ, ਐਂ ਕਰਕੇ ਪ੍ਰਚਾਰ ਕਰ, ਅਕਾਊਂਟ ਫੋਲੋ ਕਰਕੇ ਦੇ ਮੈਨੂੰ।
ਹਾਏ। ਲੈ ਵੀ ਫੌਜਾਂ ਪਰਤ ਚਲੀਆਂ ਗਈਆਂ ਆਪੋ ਆਪਦੇ ਸ਼ਹਿਰਾਂ ਨੂੰ। ਚੱਲਦੇ ਆ ਫਿਰ ਪਿੰਡ। ਟਾਈਮ ਹੋ ਗਿਆ, ਉਹ ਟਾਈਮ ਕੀ ਹੋ ਗਿਆ? 8:30 ਹੋ ਗਏ, 8:30 ਹੋ ਗਏ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਭਿੰਡਰਾਂ ਵਾਲੇ ਸੰਤਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜੂੜੀ ਲਾ ਨਾ ਇੱਕ ਅੱਧਾ ਓਏ, ਉਹੀ ਹੱਥ 'ਚ ਕਿਰਪਾਨ ਫੜ ਰੱਖੀ ਐ। ਬੋਲੇ ਸੋ ਨਿਹਾਲ। ਲੈ ਵੀ ਚੱਲ ਵੇ ਆਪਾਂ ਸਰਦੂਲਗੜ੍ਹ ਨੂੰ। ਬੋਲੇ ਸੋ ਨਿਹਾਲ।